ਸੇਖੂ ਵਾਸੀਆ, ਉੱਠ ਖੜ, 12 ਵਾਲੀ ਚਾਹ ਦਾ ਟਾਈਮ ਹੋ ਗਿਆ, ਹਾਲੇ ਤੂੰ ਪਹਿਲੀ ਵੀ ਨਹੀਂ ਪੀਤੀ। ਸੇਖੂ ਵਾਸੀਆ, ਸੇਖੂ ਵਾਸੀਆ, ਉੱਠ ਖੜ, ਚਾਹ ਪੀ ਲੈ ਹੁਣ, ਕੋਈ ਕੰਮ ਕਰ ਲੈ। ਟਾਈਮ ਤਾਂ ਦੁਬਾਰੇ ਪੈਣ ਦਾ ਗਿਆ, ਹਾਲੇ ਤੂੰ ਪਹਿਲੀ ਵਾਰੀ ਵੀ ਨਹੀਂ ਉੱਠਿਆ। ਪੀ ਲੈ ਚਾਹ ਹੁਣ।
ਓਏ ਪੀਨਾ, ਰੌਲਾ ਪਾਈ ਨਾ, ਰੱਖ ਇੱਥੇ ਰੱਖ ਦੇ।
ਹਾਂ, ਇਹ ਪਿਆ ਗਾ ਹੁੰਦੀ, ਰਾਤ ਨੂੰ ਸ਼ਿਕਾਰ ਤੇ ਗਿਆ ਸੀ।
ਓਏ ਸ਼ਿਕਾਰ ਹੀ ਖੇਡਦੇ ਆ ਰਾਤ ਨੂੰ, ਤੈਨੂੰ ਕੀ ਪਤਾ, ਧਰ ਦੇ ਚਾਹ ਇੱਥੇ।
ਚੱਲ ਮੈਂ ਇੱਥੇ ਚਾਹ ਧਰਦਾ ਨਾ, ਚੱਲ ਮੈਂ ਇੱਥੇ ਹੀ ਬਹਿਣਾ, ਭਾਂਡੇ ਲੈ ਕੇ ਜਾਊਂ ਮੈਂ।
ਓਏ ਵਗ ਜਾ ਤੂੰ।
ਮੈਂ ਭਾਂਡੇ ਲੈ ਕੇ ਜਾਊਂ ਬਈ ਹੁਣ।
ਟਾਈਮ ਕੀ ਹੋ ਗਿਆ?
ਟਾਈਮ ਕੀ, ਦੋ ਵਾਲੀ ਚਾਹ ਤਾਂ ਲਿਆ ਕੇ ਦਿੱਤੀ ਆ ਹੁਣ ਤੈਨੂੰ ਮੈਂ।
2 ਵੱਜ ਗਏ?
ਹੋਰ।
ਫੇਰ ਤਾਂ ਉੱਠਣਾ ਹੀ ਪਊਗਾ।
ਕਾਹਨੂੰ ਉੱਠਣ ਵਾਲੇ, ਹੋਰ ਪੈ ਜਾ।
ਉਹ ਪਾ ਦੇ ਚਾਹ ਹੁਣ।
ਮੈਥੋਂ ਨਹੀਂ ਪਾਈ ਜਾਂਦੀ, ਤੂੰ ਤਾਂ ਭੁੱਕੜ ਭੱਕੜ ਖਾਏਗਾ, ਘੰਟਾ ਲਾਏਗਾ, ਮੈਂ ਮੈਸਾਂ ਨੂੰ ਪਾਣੀ ਪਿਆਉਣਾ। ਮੈਂ ਚੱਲ ਚੰਗਾ, ਚੱਲ ਮੈਂ ਜਾਨਾ।
ਆ ਭੱਜ ਜਾ।
ਉਹ ਸੇਖੂ ਵਾਸੀਆ ਯਾਰ ਕਿੱਥੇ ਰਹਿ ਗਿਆ? ਆ ਦੂਰ ਹੀ ਬਾਹਲਾ ਲੱਗੀ ਜਾਂ। ਆ ਨਹਿਰ ਆ ਗਈ ਇੱਥੇ, ਨਹਿਰ ਹੈ, ਭਾਵੇਂ ਡਿੱਗ ਨਾ ਪਈਏ। ਅੱਜ ਤਾਂ ਭੁੱਕੜ ਬਿਨਾਂ ਜਾਨ ਨਿਕਲੀ ਜਾਂਦੀ ਹੈਗੀ। ਉੱਤੋਂ ਮੰਡੀ ਜਾ ਕੇ ਆਉਣਾ, ਉੱਤੋਂ ਭੁੱਕੜ ਮੁੱਕ ਗਿਆ। ਇਹਦਾ ਸੇਖੂ ਵਾਸੀਆ ਹੀ ਕਰੂ ਹੱਲ। ਸੇਖੂ ਵਾਸੀਏ ਕੋਲੇ ਜੇ ਮਾਲ ਨਾ ਹੋਇਆ ਤਾਂ ਮਾਰੇ ਜਾਵਾਂਗੇ। ਆ ਇੱਕ ਨਹਿਰ ਹੋਰ ਆ ਗਈ, ਪੁਲ ਵੀ ਨਹੀਂ ਹੈਗਾ। ਆਹ ਤਾਂ ਟਾਕਰੇ ਹੋ ਗਏ।
ਕਿਵੇਂ ਆ ਅਮਲੀਆ?
ਉਹ ਠੀਕ ਆ ਜੀ, ਠੀਕ ਆ।
ਭੁੱਕੀ ਬਾਕੀ ਹੈਗੀ ਐ?
ਉਹ ਭੁੱਕੀ ਮੇਰੇ ਕੋਲ ਤਾਂ ਆਪ ਮੁੱਕੀ ਪਈ ਆ, ਲੈਣ ਜਾਣਾ ਸੇਖੂ ਵਾਸੀਏ ਤੋਂ।
ਉਹ ਯਾਰ, ਦੋ ਸਿਗਨੇਚਰ ਲਿਆਈਂ।
ਨਾ, ਸਿਗਨੇਚਰ ਤਾਂ ਖਾਧੇ ਨਹੀਂ ਜਾਂਦੇ ਮੇਰਾ।
ਮੈਂ ਖਾ ਲੂੰ, ਮੈਂ ਖਾ ਲੂੰ, ਮੈਂ ਖਾ ਲੂੰ।
ਚੱਲ ਲਿਆ ਦੂੰ ਤੈਨੂੰ, ਕੋਈ ਨਾ।
ਭੁੱਕੀ ਲਿਆਈਂ ਕਿਲੋ।
ਠੀਕ ਆ, ਘਰੇ ਆ ਤੂੰ?
ਹਾਂ, ਬਸ।
ਆ ਠੀਕ ਆ, ਆਉਣਾ ਮੈਂ। ਓਏ ਅਮਲੀਆ, ਕਿੱਧਰ ਪੰਗਾ ਲੈ ਲਿਆ? ਉਹ ਬੈਠਾ ਗਾ। ਓਏ।
ਓਏ ਕਟੋਆ ਹੋਰ ਆ ਗਿਆ। ਓਏ ਸੇਖੂ ਵਾਸੀਆ।
ਓਏ ਹਾਂ ਭਰਪੂਰ।
ਓਏ ਯਾਰ ਜਾਨ ਨਿਕਲੀ ਜਾਂਦੀ ਆ, ਹੈਗਾ ਕੁਛ ਤੇਰੇ ਕੋਲੇ?
ਮੇਰੇ ਕੋਲੇ ਤਾਂ ਕੁਛ ਨਹੀਂ ਹੈਗਾ ਯਾਰ।
ਓਏ ਲਾਭਾ ਕਹਿੰਦਾ ਯਾਰ ਹੈਗਾ ਤੇਰੇ ਕੋਲੇ, ਲਿਆਂਦਾ ਤੂੰ, 2 ਦਿਨ ਤਾਂ ਹੋਏ ਨੇ ਕਹਿੰਦਾ।
ਓਏ ਨਹੀਂ ਲਿਆ ਆ, ਸੁੱਕੀ ਚਾਹ ਪੀ ਜਾਨਾ।
ਓਏ ਓਏ।
ਓਏ ਮੇਰੇ ਤਾਂ ਲੱਤਾਂ ਬਾਹਲੀਆਂ ਦੁਖਦੀਆਂ, ਮਾਲ ਮਿਲਦੀ ਨਹੀਂ।
ਓਏ ਯਾਰ ਇੱਕ ਕਾਰਡ ਲਵਾ ਦੇ, ਤੈਨੂੰ ਮੈਂ ਦੇ ਦੂੰ, ਧਾਰਾ ਲਵਾ ਦੇ ਚਾਹੇ।
ਓਏ ਯਾਰ ਦੇ ਨਾ, ਤੈਨੂੰ ਪਤਾ ਤਾਂ ਹੈਗਾ ਗਾ।
ਓਏ ਧਾਰਾ ਹੀ ਦੇ ਦੇ, ਉਹ ਕਹੀ ਤਾਂ ਜਾਂਦਾ ਲਾਭਾ ਯਾਰ ਅੱਗੇ ਲਿਆਇਆ ਤੂੰ।
ਓਏ ਯਾਰ ਹੈ ਨਹੀਂ ਮੈਂ ਯਾਰ, ਤੂੰ ਉਹੀ ਗੱਲਾਂ ਤੇਰੀਆਂ ਫਿਰ।
ਓਏ ਚੱਲ ਯਾਰ ਮੈਂ
ਓਏ ਦੇ, ਤੈਨੂੰ ਪਹਿਲਾਂ ਜਵਾਬ ਦਿੱਤਾ ਕਦੇ ਮੈਂ?
ਓਏ ਮੰਡੀ ਜਾਣਾ ਸੀ ਯਾਰ, ਮੰਡੀੋਂ ਲਿਆ ਦੂੰ ਤੈਨੂੰ ਉੱਥੋਂ।
ਓਏ ਯਾਰ ਮੰਡੀ ਯਾਰ ਵੀ। ਆ ਵਧੀਆ ਹੋ ਗਿਆ, ਕਿੱਦਾਂ ਉੱਤੇ ਆ ਗਿਆ ਸੀ ਜਮਾ। ਇਹ ਤਾਂ ਪਤਾ ਇਹਨੂੰ ਵੀ ਆ ਵੀ ਸੇਖੂ ਵਾਸੀਆ ਮਾਮੂਲੀ ਬੰਦਾ ਨਹੀਂ ਹੈਗਾ। ਮਾ ਨਿਗਾਹ ਮਾ ਦੁਬਾਰੇ ਨਾ ਆ ਜਾਏ ਕਿਤੇ।
ਓਏ ਖਬਰ ਤਾਂ ਪੱਕੀ ਆ ਯਾਰ, ਇਹ ਕਿਹੜਾ ਚਾਹ ਗੁੜ ਦਾ ਸਮਾਨ ਲਿਆਉਂਦਾ ਠੇਕੇ ਵਾਲੇ ਰੁਪਈਆਂ ਚੋਂ, ਭੁੱਕੜ ਹੀ ਲਿਆਉਂਦਾ ਗਾ। ਜੇ ਇਹਦੇ ਕੋਲੇ ਭੁੱਕੜ ਮੁੱਕ ਗਿਆ, ਸਾਰੀ ਦੁਨੀਆ 'ਚ ਹੀ ਮੁੱਕ ਜੂ। ਪੁੱਛ ਕੇ ਆਉਣਾ ਦੁਬਾਰੇ, ਫਿਰ ਕੀ ਆ, ਤਰਸੇ ਖਾ ਜੇ।
ਉਹ ਫੇਰ ਆ ਗਿਆ, ਫੇਰ ਮੁੜਿਆ ਆਉਂਦਾ। ਇਹਨੂੰ ਪਤਾ ਤਾਂ ਨਹੀਂ ਲੱਗ ਗਿਆ ਜੇਬ ਚ ਮੇਰੀ ਜਾਂ।
ਓਏ ਸੇਖੋਂ ਵਾਸੀਆਂ, ਓਏ ਯਾਰ ਮਿੰਨਤਾਂ ਵਾਲੀ ਗੱਲ ਐ ਸੇਖੂ ਵਾਸੀਆ, ਯਾਰ ਲਵਾ ਦੇ ਇੱਕ ਕਾਰਡ।
ਓਏ ਪਤੰਦਰਾ ਕਹੀ ਜਾਂਦਾ ਹੈ ਨਹੀਂ।
ਓਏ ਯਾਰ ਸਾਰਾ ਕੁਝ ਹੈਗਾ ਤੇਰੇ ਕੋਲੇ ਊਈਂ।
ਓਏ ਯਾਰ ਪਰਮਾਤਮਾ ਦੀ ਕਸਮ, ਆਪਾਂ ਛੱਤ ਥੱਲੇ ਬੈਠਾ, ਛੱਤ ਡਿੱਗ ਜੇ ਤੈਨੂੰ ਮੈਂ ਝੂਠ ਮਾਰਾਂ ਓਏ।
ਓਏ ਯਾਰ ਤੂੰ ਤਾਂ ਊਈਂ ਚੱਕਰਾਂ 'ਚ ਪਾਈ ਜਾਂਦਾ।
ਓਏ ਬਾਹਲਾ ਯਾਰ ਜਮੀ ਮੇਰਾ ਤਾਂ ਆਪ ਸਰੀਰ ਤੈਨੂੰ ਕਹਿਣੇ ਚ ਹੈ ਹੀ ਨਹੀਂਗਾ।
ਉਹ ਲਵਾ ਦੇ ਕਾਰਡ।
ਓਏ ਹੈ ਹੀ ਨਹੀਂ ਪਤੰਦਰਾ, ਤੈਨੂੰ ਮੈਂ ਜਵਾਬ ਦਿੰਦਾ ਸੀਗਾ।
ਓਏ ਜਾਨ ਨਿਕਲੀ ਜਾਂਦੀ ਐ, ਇੱਕ ਕਾਰਡ ਲਾ।
ਓਏ ਹੈ ਹੀ ਨਹੀਂ, ਕੋਈ ਹੋਰ ਗੋਲੀ ਗੱਟਾ ਦੇਖ ਲੈ।
ਚੱਲ ਬਸ ਤੇਰਾ ਸਰ ਗਿਆ ਹੋਣਾ ਜਵਾਬ ਆ।
ਓਏ ਹੈ ਹੀ ਨਹੀਂ।
ਓ ਚੱਲ ਯਾਰ।
ਤੜਕੇ ਕਿੱਧਰੋਂ ਆ ਗਿਆ, ਕਿਤੇ ਉੱਤੀ ਨਾ ਜੇ ਮਾਲ ਖਾਂਦੇ ਨੇ। ਚੱਪਲਾਂ ਤਾਂ ਫੇਰ ਹੀ ਪਾਉ, ਨੂੰ ਦੇਖਾਂ ਮਾੜਾ ਜਿਹਾ ਵਗ ਗਿਆ।
ਓਏ ਯਾਰ, ਇਹਦਾ ਕੰਮ ਹੀ ਖਰਾਬ ਹੋ ਗਿਆ ਆਪਣਾ, ਇਹਦਾ ਜਮੀ ਮਰਦੇ ਆ।
ਸਾਈਕਲ ਦੀ ਪੈੜ ਜੀ ਤਾਂ ਪਈ ਐ, ਲੱਗਦਾ ਵਗ ਗਿਆ। ਚੱਲ ਓਏ ਸੇਖੂ ਵਾਸੀਆ, ਸਰੀਰ ਕਹਿਣੇ ਚ ਕਰੀਏ।
ਜਰ ਤੋਂ ਹੀ ਲਾ ਲੈਂਦੇ ਆ ਚੁੰਡੀ। ਕੁੜੀ ਕਿੱਧਰ ਗਈ ਹੈ? ਮੈਨੂੰ ਲੱਗਦਾ ਪੁੜੀ ਸੇਖੂ ਵਾਸੀਆਂ ਕੋਲ ਹੀ ਡਿੱਗ ਪਈ ਯਾਰ।
ਚੱਲ ਵਗ ਗਿਆ, ਸ਼ੁਕਰ ਆ, ਨਹੀਂ ਮੈਂ ਤਾਂ ਹੀ ਮਾਰਿਆ ਜਾਂਦਾ ਇੱਥੇ। ਮੈਨੂੰ ਤਾਂ ਜਿਹੜਾ ਰਹਿੰਦਾ ਥੋੜ੍ਹਾ ਜਿਹਾ। ਲੈ ਚਾਹ ਹੋਰ ਪਾ ਲਈਏ। ਆਹ, ਹੁਣ ਆਈ ਆ ਜਾਨ ਸਰੀਰ 'ਚ। ਆ ਆ ਆ ਆ।
ਓਏ ਯਾਰ, ਚਾਤੇ ਦੀ ਪੁੜੀ ਕਿੱਥੇ ਡਿੱਗ ਪਈ? ਆ ਸੇਖੂ ਵਾਸੀਆਂ ਖੁਰਲੀ ਨਾਲ ਲੱਗਾ ਮਾਲ ਲੱਗਦਾ, ਮਾਲ ਖਾਈ ਜਾਂਦਾ ਓਏ। ਬਣ ਗਈ ਗੱਲ। ਓਏ ਸੇਖੂ ਵਾਸੀਆ, ਆ ਮੈਂ ਤੈਨੂੰ ਕਹੀ ਤਾਂ ਗਿਆ, ਤੇਰੇ ਕੋਲ ਹੈਗਾ ਸਮਾਨ।
ਓ ਮੇਰਾ ਸੌਂਕਣਾ, ਤੂੰ ਇੱਥੇ ਹੀ ਫਿਰਦਾ ਸੀ ਅਜੇ ਓਏ?
ਓਏ ਮੈਂ ਤਾਂ ਯਾਰ ਉਹ ਜਰਦੇ ਦੇ ਪੁੜੇ ਡਿੱਗ ਪਈ ਯਾਰ ਕਿਤੇ, ਤੇਰੇ ਕੋਲ ਤਾਂ ਨਹੀਂ?
ਤੂੰ ਖਾ ਲੈ, ਤੂੰ ਡੱਫ ਲਾ, ਮੈਂ ਤਾਂ ਖਾ ਲੂੰ, ਬਾਅਦ ਚ ਖਾ ਲੂੰ। ਆ ਪਹਿਲਾਂ ਹੀ ਪਤਾ ਸੀ ਮੈਨੂੰ, ਅੱਜ ਮੇਰਾ ਮੱਥਾ ਠਣਕੀ ਜਾਂਦਾ ਸੀ। ਆ ਪੀਣਾ, ਚਾਹ ਪੀਣਾ। ਓਏ ਪੀਣਾ ਆ, ਤਣਕੀ ਗਿਆ ਲਾਇਆ ਕਾਨ। ਓਏ ਹੁਣ ਮੇਰਾ ਸਰੀਰ ਕਿਵੇਂ ਚੱਲੂ? ਕਾਰਡ ਤਾਂ ਤੂੰ ਲਾ ਲਿਆ ਇੱਕ।
ਉਹ ਕਿੰਨਾ ਦਾ ਪਿਆ ਯਾਰ?
ਉਹ ਪਿਆ ਕਿੰਨਾ?
ਮੈਂ ਤੂੰ ਐਂ ਕਰੀਂ, ਮੈਂ ਮੰਡੀ ਜਾਣਾ, ਉੱਥੋਂ ਲਿਆਊਂ ਮੈਂ, ਚੰਗਾ।
ਆ ਮੰਡੀ ਤੇਰਾ ਮਾਸੜ ਬੈਠਾ, ਲੈ ਆਏਗਾ ਉੱਥੋਂ। ਆ ਜਾ ਯਾਰ। ਚੰਗਾ।
ਪੈਸੇ ਨਹੀਂ ਹੈਗੇ ਯਾਰ ਤੇਰੇ ਕੋਲੇ ਥੋੜੇ?
ਓਏ ਯਾਰ, ਮੇਰੇ ਕੋਲੇ ਕਿੱਥੋਂ ਆ ਪੈਸੇ?
ਉਹ ਯਾਰ ਪੁਲੀ ਲੈਣੀ ਆ ਜਾਂਦੇ ਦੀ ਯਾਰ, ਡਿੱਗ ਪਈ ਕਿਤੇ।
ਓਏ ਯਾਰ, ਉਹਦੇ ਲਿਖਾ ਦੇ ਮੇਰਾ ਨਾਂ, ਉਹ ਤੋਂ ਫੜ ਲਿਆ। ਜਾ ਬਾਇਆ ਬਾਇਆ। ਓਏ ਆ ਬੈਠਿਆ ਆਪਣਾ ਯਾਰ ਵਿੱਕੀ। ਇਹ ਮੈਨੂੰ ਲੱਗਦਾ ਉੱਠਿਆ ਹੀ ਨਹੀਂ ਹੈਗਾ ਅੱਜ। ਓ ਵਿੱਕੀ, ਇਹ ਤਾਂ ਲੱਗਦਾ ਸਰੀਰ ਛੱਡੀ ਪਿਆ।
ਉਹੀ ਓਏ ਸੇਖੂ ਵਾਸੀਆ, ਓ ਸੇਖੂ ਵਾਸੀ।
ਓਏ ਹਾਂ।
ਤੈਨੂੰ ਬੋਲ ਮਾਰੀ ਇੰਨਾ, ਸੁਣਦਾ ਨਹੀਂ?
ਓ ਮੇਰੀ ਤਾਂ ਪੀਣਕ ਲੱਗ ਗਈ, ਉਹ ਬੱਟੇ ਦੇਖਣ ਲੱਗ ਗਿਆ ਮੈਂ ਯਾਰ।
ਚੱਲ ਆਉਣਾ ਮੈਂ, ਕੁਰਸੀ ਚੱਕ ਲਿਆ ਮੈਂ। ਚਾਹ ਪੀਏਗਾ ਤੂੰ?
ਓਏ ਚਾਹ ਤਾਂ ਬਸ।
ਆ ਗਿਆ ਮੈਂ।
ਬੰਨਿਆ ਪਿਆ ਸਰੀਰ ਜਮਾ, ਅਖੀਰਲੇ ਟੰਬੇ ਤੇ ਬੈਠਿਆ ਹੁਣ ਤਾਂ। ਆਹ ਖੁਣਕੀ ਬੜੀ ਹੋਈ ਜਾਂਦੀ ਆ ਯਾਰ।
ਕਿੱਧਰ ਰਿਹਾ ਫਿਰ ਇੰਨੇ ਦਿਨ ਓਏ?
ਉਹ ਮੈਂ ਤਾਂ ਯਾਰ ਕਾਰਡ ਜਿਹਾ ਬਣਾਉਣ ਵਗ ਗਿਆ ਸੀ ਮੰਡੀ।
ਕਾਰਡ ਕਿਹੜਾ, ਆਧਾਰ ਕਾਰਡ?
ਓ ਨਾ ਨਾ, ਗੋਲੀਆਂ ਵਾਲਾ ਕਾਰਡ।
ਅੱਛਾ।
ਉਹ ਮੈਡਮ ਜੀ ਕਹਿੰਦੀ ਬਣਦਾ ਨਹੀਂ, ਗੇੜੇ ਮਰਵਾਏਂਗੀ ਮੇਰੇ ਕਈ ਦਿਨ। ਮੈਂ ਕਿਹਾ ਬਣਦਾ ਕਿਵੇਂ ਨਹੀਂ ਕਾਰਡ, ਆਹ ਪਿਆ ਬਣਾਇਆ।
ਉਹ ਤਾਂ ਮਾੜੀ ਹੁੰਦੀ ਆ ਜੀਭ ਜੀ ਵਾਲੀ ਗੋਲੀ।
ਓਏ ਤੈਨੂੰ ਤਾਂ ਲੱਗਣੀ ਸੀ। ਆਹ ਦੇਖ, ਆਹ ਪਿਆ ਬਿਨਾਂ ਗੋਲੀ ਤੋਂ। ਠਾ ਇਹਨੂੰ, ਕਿਵੇਂ ਠਾਏਗਾ ਹੁਣ?
ਹੁਣ ਕਿਵੇਂ ਲੱਗੀ ਨਾ ਤੈਨੂੰ ਫਿਰ?
ਓਏ ਹੁਣ ਤਾਂ ਰੱਬ ਨਾਲ ਸਿੱਧੀ ਗੱਲ ਹੋਈ ਜਾਂਦੀ ਹੈਗੀ। ਹੁਣ ਤਾਂ ਐਂ ਜੀ ਕਰਦਾ ਲੱਤਾਂ ਬਾਹਾਂ ਖੋਲ੍ਹ ਦਈਏ ਜਾ ਕੇ।
ਲੱਤਾਂ ਬਾਹਾਂ ਕਿਵੇਂ?
ਲਾਹ ਕੇ ਧਰ ਦਈਏ।
ਅੱਛਾ।
ਹੋਰ।
ਤੇ ਸੱਚ ਓਏ, ਰੰਗ ਗੇਟ ਨੂੰ ਰੰਗ ਤੂੰ ਆਪ ਹੀ ਮਾਰਨ ਲੱਗ ਰਿਹਾਗਾ, ਇਹ ਪੇਂਟਰ ਤੋਂ ਮਰਵਾ ਲੈਂਦਾ, ਇਹ ਖਰਚਾ ਬੜਾ ਆਜੂ।
ਓਏ ਖਰਚਾ ਤਾਂ ਕਾਹਨੂੰ, ਖਰਚਾ ਤਾਂ ਹੁਣ ਪੇਂਟਰ ਤੋਂ ਉੱਤੇ ਹੀ ਟੱਪ ਜੂਗਾ।
ਅੱਛਾ।
ਤੜਕੇ ਦਾ ਬੰਨ੍ਹੀ ਨਾ ਸਰੀਰ।
ਹਾਂ।
2 ਵੱਜ ਗਏ, ਹਜੇ ਸਰੀਰ ਕਹਿਣੇ 'ਚ ਹੋਇਆ ਨਹੀਂ ਪੂਰਾ।
ਗੱਲ ਠੀਕ ਆ, ਤੂੰ ਵੀ ਇੱਕ ਮਿੰਟ ਨਸ਼ੇ ਤੋਂ ਬਾਹਰ ਹੋਇਆ ਨਹੀਂ ਨਾ ਸਾਰੀ ਜ਼ਿੰਦਗੀ 'ਚ।
ਓਏ ਜੇ ਬਾਹਰ ਹੋ ਗਏ, ਸਰੀਰ ਛੱਡ ਜਾਂਗੇ ਅਸੀਂ।
ਤੂੰ ਸੇਖੂ ਵਾਸਿਆ ਵਾਹਵਾ ਟਾਈਮ ਦਾ ਯਾਰ ਪੈਰਾਂ ਭਾਰ ਬੈਠਾਂਗਾ, ਕਿੰਨਾ ਕੁ ਟਾਈਮ ਬਹਿ ਜਾਣਾ?
ਓਏ ਪੈਰਾਂ ਭਾਰ ਤਾਂ ਜੇ ਪੀਣਕ ਲੱਗ ਜੇ ਪਿਆ, ਦਿਨ ਰਾਤ ਹੀ ਬੈਠੇ ਰਹਿਣੇ ਆ।
ਅੱਛਾ।
ਹੋਰ।
ਮੰਨ ਕੇ ਚੱਲ ਤੈਨੂੰ ਇੱਕ ਕਮਰਾ ਗੋਲੀਆਂ ਦਾ ਭਰ ਕੇ ਦੇ ਦਈਏ।
ਹਾਂ।
ਤੇ ਕੀ ਕੁਛ ਕਰ ਦੇਗਾ?
ਕਰਨਾ ਨਾ ਕੀ ਆ?
ਹਾਂ।
ਬਸ ਹੱਥ ਨੂੰ ਮੰਜਾ ਡਹਿਦਾ ਕਰ ਦਾਂਗੇ।
ਤੂੰ ਤਾਂ ਸੇਖੂ ਵਾਸਿਆ ਭੂੰਗ ਵਾਲੀ ਟਰਾਲੀ ਖਾ ਗਿਆ ਹਾਂ ਗੋਲੀਆਂ ਦੀ, ਹਨਾ?
ਬਸ ਭੂੰਗਾ ਹੀ ਟਰਾਲੀ ਦੇ ਲਵੀ ਲੱਗਿਆ ਹੁਣ ਤਾਂ ਕੰਮ।
ਮਾੜਾ ਮੋਟਾ ਨਸ਼ਾ ਤਾਂ ਤੇਰੇ ਤੇ ਅਸਰ ਨਹੀਂ ਕਰਦਾ ਨਾ?
ਨਾ ਨਾ, ਪਤਾ ਹੀ ਨਹੀਂ ਲੱਗਦਾ ਸਰੀਰ ਨੂੰ।
ਹੋਰ ਫਿਰ ਸੇਖੂ ਬਾਦਸ਼ਾਹ, ਸਰਕਾਰ ਕੀ ਕਹਿੰਦੀ ਐ?
ਸਰਕਾਰ ਨੇ ਕੀ ਕਹਿਣਾ, ਗੁਰਵਿੰਦਰ ਪਲਟਨ ਆ, ਸਿੱਧੀ ਗੱਲ ਆਪਣੀ।
ਓਏ ਉਹੀ ਮਰੇ ਨਾ ਯਾਰ, ਗੁਰਵਿੰਦਰ ਪਟਨਾ ਤੇਰੀ ਸਿੱਧੀ ਕਿੱਥੇ ਗੱਲ ਹੈਗੀ?
ਓਏ ਮੈਂ ਪਰਸੋਂ ਗੁਰਵਿੰਦਰ ਪਲਟਨ ਦੇ ਘਰੇ 3 ਦਿਨ 3 ਘੰਟੇ ਉੱਥੇ ਪਿਆ ਰਿਹਾ ਮੈਂ। ਉਹਦੇ ਘਰ ਵਾਲੀ ਕਹਿੰਦੀ ਕੋਈ ਪਰਵਾਹ ਨਹੀਂ ਕਰਨੀ, ਪੈ ਇੱਥੇ ਪੈ, ਕੋਈ ਗੱਲ ਨਹੀਂ ਕਹਿੰਦੀ।
ਉਹੀ ਮਰੇ ਨਾ ਗੱਪ।
ਉਹ ਇੱਥੇ ਚੁਗਲੀ ਚੱਲਦੀ ਐ, ਤੈਨੂੰ ਪਤਾ ਨਹੀਂ।
ਉਹੀ ਮਰੇ ਨਾ ਗੱਪ ਯਾਰ।
ਆ ਸਹੀ ਗੱਲ ਕਰ।
ਗੱਪ ਮਾਰਨ ਨੂੰ ਤੈਨੂੰ ਮੈਂ ਥਿਆਇਆ ਸੀਗਾ?
ਸੇਖੂ ਵਾਸੀਆਂ ਕੋਈ ਮਾਮੂਲੀ ਬੰਦਾ ਨਹੀਂ ਹੈਗਾ।
ਹਾਂ।
ਤੂੰ ਮੇਰੇ ਨਾਲ ਗੱਲ ਕਰਨੀ ਆ, ਕੁਰਸੀ ਤੋਂ ਥੱਲੇ ਗੱਲ ਕਰ।
ਉਹ ਤੂੰ ਤਾਂ ਉਹੀ ਮਰੇ ਨਾ ਸਮਾਨ ਦਾ ਵੱਜਿਆਗਾ। ਉਹਦਾ ਲਾਈਟ ਦੇਖਦਾ ਯਾਰ, ਪੀਣਾ ਪੀਣਾ ਸੀਗਾ ਚੱਕੀ 'ਚ।
ਪੰਜਾਬ ਦੇ ਮਾਲਕਾਂ ਗੱਲ ਕਰਦਾ।
ਆਹ। ਇੱਕ ਆਹ ਪਿਆਗਾ, ਇਹਨੂੰ ਦੋ ਗੱਟੇ ਬਦਲਣ ਨੂੰ ਕਿਹਾ ਸੀਗਾ, ਇਹ ਪਤੰਦਰ ਗੱਲ ਹੀ ਨਹੀਂ ਜਰਦਾ ਮੇਰੀ।
ਐ ਜਰਦਾ, ਲੈ ਲਾ ਲਾ ਜਰਦਾ।
ਸੇਖੂ ਵਾਸੇ, ਕਸੂਰ ਤੇਰਾ ਨਹੀਂ ਹੈਗਾ, ਮਾਲ ਪਿੱਛੋਂ ਹੀ ਤੇਜ਼ ਹੈਗਾ। ਮਾੜਾ ਜਿਹਾ ਲੈਵਲ 'ਚ ਖਾਇਆ ਕਰ।
ਕੀ?
ਕਿਉਂ ਸੇਖੂ ਵਾਸੀਆ, ਕਿਉਂ ਓਏ, ਪੀਣਕ ਲੱਗ ਗਈ ਸੀ?
ਓਏ ਹਾਂ, ਓਏ ਆਥਣ ਹੋ ਗਿਆ, ਮਾਲ ਚੱਲ ਗਿਆ, ਹੁਣ ਤਾਂ ਸਿੱਧੀ ਝਾਕੀ ਜਾਂਦੇ ਆ। ਕਿਵੇਂ ਆਇਆ ਸੀ?
ਮੈਂ ਤਾਂ ਯਾਰ ਘਰੇ ਲੜ ਕੇ ਆਇਆ ਸੀ ਯਾਰ। ਮਹਾ ਮੈਨੂੰ 17 ਪ੍ਰੋ ਦਵਾਓ ਯਾਰ, ਘਰ ਦੇ ਕਹਿੰਦੇ ਮੈਂ ਤਾਂ ਘਰੋਂ ਜਾਣਾ, ਮੈਂ ਤਾਂ ਅੱਜ ਇੱਥੇ ਹੀ ਪਊਂ।
ਇੱਥੇ ਪਏਗਾ?
ਹੋਰ।
ਮੰਜਾ ਤਾਂ ਇੱਕ ਆ ਯਾਰ, ਲੈ ਕੇ ਆਵਾਂ ਫਿਰ?
ਹੋਰ।
ਚੱਲ ਤੂੰ ਬੈਠ, ਮੈਂ ਮੰਗ ਕੇ ਲੈ ਕੇ ਆਉਣਾ। ਚੰਗਾ।
ਚੰਗਾ।
ਬਹਿ ਜਾ। ਤੂੰ ਮਾਰੇਗਾ ਠੰਡ 'ਚ, ਮੇਰਾ ਸਰੀਰ ਨਾ ਜੁੜ ਜੇ।
ਘਰੇ ਹੋਊਗਾ। ਉਹ ਘਰੇ ਆ?
ਕੀ ਲੈਣਾ ਹੈ ਅਮਲੀਆ?
ਉਹ ਮੰਜਾ ਚਾਹੀਦਾ ਯਾਰ, ਰਿਸ਼ਤੇਦਾਰ ਆ ਗਿਆ।
ਅੱਛਾ, ਮੰਜਾ ਚਾਹੀਦਾ?
ਹਾਂ।
ਮੰਜਾ ਦੇ ਦੇਣੇ ਆ।
ਲੈ, ਮੰਜਾ ਤਾਂ ਮਿਲ ਗਿਆ। ਮੰਜਾ?
ਨਾ ਸੇਖੂ ਵਾਸੀਆ, ਉਹ ਮੰਜਾ ਇਹਨਾਂ ਦਿਨ ਖੜੇ ਫਾਇ ਜਾਂਦਾ, ਐਡੀ ਖਾਸ ਗੱਲ ਤੀ ਯਾਰ।
ਉਹ ਮੈਂ ਘਰੇ ਗਿਆ ਕਿੱਥੇ ਆ, ਮੇਰੀ ਤਾਂ ਇੱਥੇ ਹੀ ਪੀਣਕ ਲੱਗ ਗਈ।